37,000 ਦੇ ਦਾਂਗੇ।
37,000 ਦੀ?
ਹਾਂ, 37,000।
ਲਓ ਵੀ ਮਿੱਤਰੋ, 37,000 ਦੀ ਜਿਹੜੀ ਦੇ ਦੇਣੀ ਆ। ਲੋਕ ਬਈ LCDਆਂ ਦੇ ਆਫਰ ਲਾਉਂਦੇ ਆ। ਟੀਵੀ ਥਣ ਆ, ਖੀਰਾ ਬੱਚਾ, ਕੁਆਲਿਟੀ ਕਬੂਲਟੀ ਚੰਗੀ ਆ। ਰਮਣੇ, ਇਹ ਆਪਾਂ ਅੱਜ ਦੇਣ ਲੈਣ ਵਾਲਾ ਬਸ ਕੋਈ ਪਿਆਰ ਵਾਲਾ ਸੱਜਣ ਹੋਊਗਾ। ਚੈੱਕ ਕਰਕੇ ਦੇਖੋ ਤੁਸੀਂ, ਐਨ ਸਾਊ ਆ ਬਾਈ, ਹਨਾ?
ਹਾਂ ਵੀਰੇ, ਪੂਰੀ ਸਾਊ।
ਇਹ ਗੱਲਬਾਤ ਹੀ ਨਹੀਂ ਆ। ਤੁਸੀਂ ਥਣ ਚੈੱਕ ਕਰਕੇ ਦੇਖੋ, ਆ ਪੂਛ ਪਾਸੇ ਆਹ ਦੇਖੋ ਬਾਈ, ਹਜੇ ਢਿੱਲਾਂ ਵੀ ਰਮਣੇ ਪਈਆਂ ਹਨ। ਲਓ ਵੀ ਮਿੱਤਰੋ, ਕਦੇ ਖੁੱਲੀ ਖੱਲੀ ਛੱਡੀ ਹੋਵੇ ਨਾ ਪਰਾਲੀ ਜੀ ਪਾ ਕੇ ਰਮਣੇ, ਤਾਂ ਦੱਸੂਗੀ ਇਹ।
ਫਿਰ ਮੰਗੂਗਾ ਅਗਲਾ 50, 55।
ਹਾਂ, ਪਰ ਆਪਾਂ ਨਹੀਂ ਓਨੇ ਦੀ ਬਾਈ ਕਹਿੰਦਾ ਦੇਣੀ। ਹਾਂ।
ਨਹੀਂ, ਗੱਭਣ ਡੰਗਰ ਦਾ ਹੁੰਦਾ ਹੀ ਨਹੀਂ ਥੱਲੇ।
ਬਹੁਤਾ ਨਹੀਂ ਥੱਲੇ, ਹਨਾ?
ਦੇਖ ਲੈ ਲੈ।
ਇਹ ਗੱਲਾਂ ਹਾਂ, ਬਾਕੀ ਰਮਣੇ ਇਹ ਗੱਲਾਂ ਨਾ ਬਰੀਡ 'ਚ ਹੁੰਦੀਆਂ ਬਾਈ, ਹਨਾ?
ਉਲਟ ਪਾਸੇ ਨਹੀਂ ਬੈਠਾ ਵੀਰੇ, ਲੈ। ਬਰੀਡ ਆ ਬੱਸੀ ਦੀ।
ਬਰੀਡ ਦੇ ਵਿੱਚ ਆ ਬੱਚੀ। ਚਾਰੂ ਦੱਸਣ ਦਾ ਮਤਲਬ ਰਮਣੇ ਆਏ ਹੁੰਦਾ ਵੀ ਜਿਹੜਾ ਚਾਰੂ ਜਾਨਵਰ ਹੁੰਦਾ ਨਾ, ਦੁੱਧ ਦਿੰਦਾ ਬਾਈ ਉਹ।
ਉਹ ਦੁੱਧ ਦਿੰਦਾ। ਹਾਂ, ਹਾਂ।
ਕਿਉਂਕਿ ਜਿੰਨੀ ਖੁਰਾਕ ਅੰਦਰ ਜਾਣੀ ਆ, ਉਹਨੇ ਦੁੱਧ ਕੱਢਣਾ, ਹਨਾ? ਬਸ ਸਿਰਫ 50,000 ਦੀ ਤੁਹਾਨੂੰ ਆ ਮਿਲ ਜਾਣੀ ਆ। ਇਹਦੇ ਜਿਹੜਾ ਸੀਮਨ ਲੱਗਿਆ ਹੋਇਆ ਬਾਈ ਕਹਿੰਦਾ ਉਹਦਾ ਆਪਣੇ ਕੋਲ ਰਿਕਾਰਡ ਹੈਗਾ। ਬਾਕੀ ਜਿਵੇਂ ਰਮਣੇ ਬੱਚੀ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਹਾਂ ਪਿੰਡ ਤਾਜਪੁਰ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ ਤੇ ਖੰਗੂੜਾ ਡੈਰੀ ਫਾਰਮ ਤੇ, ਬਾਈ ਰਮਣੇ ਹੁਣਾਂ ਦੇ ਫਾਰਮ ਤੇ। ਟੋਟਲ ਆਪਾਂ ਅੱਜ ਤੁਹਾਨੂੰ 5 ਤੋਂ 6 ਨਗ ਦਿਖਾਵਾਂਗੇ। ਬਹੁਤ ਟੌਪ ਦੇ ਜਿਹੜੇ ਨਗ ਇਹਦੇ ਵਿੱਚ, ਬਹੁਤ ਰਿਕਾਰਡ ਵਾਲੇ ਵੀ ਆ ਤੇ ਬਾਕੀ ਬਾਈ ਹੁਣਾਂ ਦਾ ਰੇਟ ਬਿਲਕੁਲ ਜਾਇਜ਼ ਹੁੰਦੇ ਆ। ਜਰਸੀਆਂ ਤੁਹਾਡੇ ਲਈ ਆਪਾਂ ਲੈ ਕੇ ਆਏ ਆ, ਇੱਕ HF ਦਾ ਬਹੁਤ ਜ਼ਿਆਦਾ ਟੌਪ ਦਾ ਨਗੀਨਾ। ਰੇਟ ਵਗੈਰਾ ਸਾਰਾ ਕੁਝ ਜਾਣਕਾਰੀ ਆਪਾਂ ਬਾਈ ਰਮਣੇ ਤੋਂ ਲਵਾਂਗੇ। ਕੋਈ ਵੀ ਜਾਨਵਰ ਖਰੀਦਣਾ, ਉਹਦੀ ਤਸੱਲੀ ਪਰਖ ਤੇ ਆਪਣੀ ਸਮਝ ਦੇ ਨਾਲ ਖਰੀਦਣਾ। ਆਜੋ ਆਪਾਂ ਬਾਈ ਰਮਣੇ ਦੇ ਨਾਲ ਗੱਲਬਾਤ ਕਰਦੇ ਆ। ਰਮਣੇ ਬਾਈ, ਸਵਾਗਤ ਕਰਦੇ ਆ ਜੀ।
ਸਵਾਗਤ ਜੀ ਤੁਹਾਡਾ ਵੀ ਜੀ।
ਤੇ ਰਮਣੇ, ਸਾਰਿਆਂ ਤੋਂ ਪਹਿਲਾਂ ਤਾਂ ਪਿਛਲੀ ਵੀਡੀਓ ਤੋਂ ਬਾਈ ਰਿਸਪੌਂਸ ਦੱਸਿਓ ਕਿਵੇਂ ਰਿਹਾ ਬਾਈ?
ਪੂਰਾ ਵਧੀਆ ਰਿਹਾ ਵੀਰੇ।
ਸਿਰਾ ਹੋ ਗਿਆ?
ਸਿਰਾ ਹੋ ਗਿਆ ਵੀਰੇ।
ਬਾਈ ਕਹਿੰਦਾ ਥੋੜੇ ਟਾਈਮ ਦੇ ਵਿੱਚ ਹੀ ਤਕਰੀਬਨ ਜਾਨਵਰ ਸਾਰੇ ਆਪਣੇ ਸੇਲ ਹੋ ਗਏ ਸੀ, ਹਨਾ ਰਮਣੇ? ਫਿਰ ਅੱਜ ਦੇ ਰੇਟ ਵੀ ਉਹੋ ਜਿਹੇ ਰਹਿਣਗੇ ਬਾਈ?
ਹਾਂਜੀ ਵੀਰੇ, ਅੱਜ 24,000 ਤੋਂ ਲੱਗ ਕੇ 50,000 ਤੱਕ ਆ।
ਲਓ ਵੀ ਮਿੱਤਰੋ, ਸਿਰਾ ਹੋਊਗਾ ਇਹ ਵੀਡੀਓ ਦੇ ਵਿੱਚ। ਗੱਲਬਾਤ ਕਰਦੇ ਆ ਰਮਣੇ ਆਪਾਂ ਪਹਿਲੇ ਨਗੀਨੇ ਪੀਸ ਦੀ ਬਾਈ, ਕੀ ਡਿਟੇਲ ਹੈ ਇਹਦੀ?
ਇਹ ਵੀਰੇ 6 ਤੋਂ 7 ਮਹੀਨੇ ਦੀ ਉਮਰ ਆ।
ਠੀਕ ਆ ਬਾਈ।
ਤੇ ਇਹ ਡੈਨਮਾਰਕ 5062 ਦਾ ਬੱਚਾ ਗਾ।
5062 ਦਾ ਬਾਈ, ਹਨਾ?
5062 ਦਾ। ਚਾਰ ਹੀ ਥਣ ਆ ਵੀਰੇ।
ਠੀਕ ਆ ਬਾਈ।
ਕੋਈ ਫੋਟ ਨਹੀਂ, ਸਾਂਗ ਨਹੀਂ, ਪੰਜਾਂ ਡੰਗਰਾਂ ਦੀ।
ਠੀਕ ਆ ਬਾਈ। ਤੇ ਰਮਣੇ, ਇਹ ਜਿਵੇਂ ਆਪਾਂ ਗੱਲਬਾਤ ਕਰੀਏ, ਇਹਦਾ ਰਿਕਾਰਡ ਆਪਣੇ ਕੋਲ ਸਾਰਾ ਹੈਗਾ?
ਹਾਂ ਵੀਰੇ, ਜਿਵੇਂ ਆਪਾਂ ਨੂੰ ਮਾਲਕ ਦੱਸਦੇ ਆ, ਉਵੇਂ ਆਪਾਂ ਦੱਸਦੇ ਆ।
ਲਿਆ ਮਾੜਾ ਜਿਹਾ ਇਹਨੂੰ ਤੋਰ ਕੇ ਸੱਜਣੋ ਤੁਹਾਨੂੰ ਦਿਖਾਉਣੇ ਆ। ਬਹੁਤ ਟੌਪ ਦਾ ਰਮਣੇ, ਜਿਹੜੇ ਬੰਦੇ ਦੇ ਸਮਝ 'ਚ ਆ ਗਿਆ ਬੱਚਾ, ਹਨਾ, ਉਹ ਨਹੀਂ ਛੱਡਦਾ ਬਾਈ, ਕਿਉਂਕਿ ਫੇਸ ਤੋਂ ਲੈ ਕੇ ਤੁਸੀਂ ਐਂਡ ਤੱਕ ਚੈੱਕ ਕਰਕੇ ਜਦੋਂ ਦੇਖੋਗੇ ਨਾ, ਬਹੁਤ ਜ਼ਿਆਦਾ ਚੰਗੀ ਆ।
ਉਹ ਨਹੀਂ ਛੱਡਦਾ ਵੀਰੇ।
ਬਾਕੀ ਜਾਨ ਦੇ ਵਿੱਚ ਬੱਚੀ ਆ, ਤੁਹਾਨੂੰ ਦਿਖਾਉਣੇ ਆ। ਲਓ ਵੀ ਮਿੱਤਰੋ, ਮਾਰੋ ਕਰਾ ਨਿਗਾਹ। ਤੇ ਚਾਰੇ ਥਣ ਆ, ਖੀਰਾ ਬੱਚਾ, ਕੁਆਲਿਟੀ ਕਬੂਲਟੀ ਚੰਗੀ ਆ। ਰਮਣੇ, ਇਹ ਆਪਾਂ ਅੱਜ ਦੇਣ ਲੈਣ ਵਾਲਾ ਬਸ ਕੋਈ ਪਿਆਰ ਵਾਲਾ ਸੱਜਣ ਹੋਊਗਾ ਤੇ ਕਿੰਨੇ ਦਾ ਦੇ ਦੇਣਾ
ਇਹ ਬਈ 24,000 ਦਾ ਦੇ ਦਾਂਗੇ ਆਪਾਂ।
ਲਓ ਵੀ ਮਿੱਤਰੋ, 24,000 ਦਾ ਤੁਹਾਨੂੰ ਆ ਬੱਚਾ ਮਿਲ ਜਾਣਾ। ਸੋਹਣਾ ਬਹੁਤ ਆ ਯਾਰ ਜੇ ਗੱਲ ਕਰੀਏ, ਹਨਾ?
ਹਾਂਜੀ, ਹਾਂਜੀ।
ਫੇਸ ਫੂਸ ਕੁਆਲਿਟੀ ਬਹੁਤ ਚੰਗੀ ਆ। ਬਾਕੀ ਚਾਰੇ ਥਣ ਆ ਤੇ ਤੁਸੀਂ ਚੈੱਕ ਕਰੋ ਯਾਰ, ਸੋਹਣੇ ਵੀ ਲੱਗੀ ਜਾਂਦੇ। ਮੈਂ ਤਾਂ ਜਦੋਂ ਦਾ ਫਾਰਮ ਤੇ ਆਇਆ ਬਾਈ ਨੂੰ ਮੈਂ ਕਿਹਾ ਬਾਈ ਛੱਡ ਖੁੱਲੀ ਮਾੜੀ ਜਿਹੀ ਦੇਖੀ। ਆਹ ਦੇਖੋ ਤੁਸੀਂ ਚੈੱਕ ਕਰਕੇ, ਬਹੁਤ ਜ਼ਿਆਦਾ ਨਗੀਨਾ ਪੀਸ ਆ, ਕਿਉਂਕਿ ਬਾਈ ਚੰਗੀ ਕੁਆਲਿਟੀ ਦੇ ਬੱਚਿਆਂ ਦੀ ਮੰਗ ਰਮਣੇ ਹਮੇਸ਼ਾ ਹੀ ਰਹਿੰਦੀ ਹੈ, ਹਨਾ?
ਹਾਂਜੀ।
ਤੇ ਬਾਈ ਨੇ ਰੇਟ ਕੀਤਾ ਇਹਦਾ 24,000 ਰੁਪਏ।
24,000।
ਬਾਕੀ ਥੋੜਾ ਬਹੁਤਾ ਪਿਆਰ ਮੁਹੱਬਤ ਜਿਹੜੀ ਹੋਊਗੀ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲਿਓ। ਰਮਣੇ ਆ ਜਾ ਵੀ, ਆਪਾਂ ਦਈਏ ਡਿਟੇਲ ਅਗਲੀ ਕਰਮ ਵਾਲੀ ਦੀ। ਕੀ ਡਿਟੇਲ ਹੈ ਇਹਦੀ ਸੱਜਣਾ?
ਇਹ ਵੀਰੇ ਦੂਜਾ ਸੂਆਗਾ।
ਠੀਕ ਹੈ ਜੀ।
ਤੇ 15 ਦਿਨ ਇਹਦੇ ਵੀਰੇ ਬਾਕੀ ਪਏ ਆ।
ਹਜੇ 15 ਦਿਨ?
ਹਾਂ ਵੀਰੇ, 15 ਦਿਨ।
ਠੀਕ ਹੈ ਬਾਈ।
ਵੀਰੇ ਆਪਾਂ ਨੂੰ ਆਪ ਨਹੀਂ ਪਤਾ ਇਹ ਕਿਹੜੇ ਟੀਕੇ ਦੀ ਆ। ਇਹਦੇ ਲੱਗਿਆ ਹੋਇਆਗਾ 40 138 ਦਾ।
40 138 ਦਾ ਲੱਗਿਆ ਹੋਇਆ।
ਹਾਂ ਵੀਰੇ, ਗੱਭਣ।
ਉਹ ਜਿਹੜਾ ਆਪਾਂ ਨੂੰ ਮਾਲਕਾਂ ਨੇ ਇਹਦੀ ਜਾਣਕਾਰੀ ਦਿੱਤੀ।
ਹਾਂ, ਆਪਾਂ ਹੋਰ ਨਹੀਂ ਕਿਸੇ ਕਹਿੰਦੇ, ਆਪਾਂ ਇਹਦੇ ਜਿਵੇਂ ਮਾਲਕਾਂ ਦੱਸਿਆਗਾ ਆਪਾਂ ਨੂੰ ਦੱਸਤਾ।
ਠੀਕ ਆ ਬਾਈ। ਬਰੀਡ ਦੇ ਵਿੱਚ ਬਾਈ ਇਹ ਵੀ ਸੋਹਣੀ ਆ ਹਨਾ? ਲਿਆ ਮਾੜਾ ਜਿਹਾ ਇਹਨੂੰ ਖੋਲ ਕੇ ਆਪਾਂ ਲੰਮੀ ਤੋਰ ਕੇ ਸੱਜਣਾ ਨੂੰ ਦਿਖਾਈਏ। ਥਣ ਬਾਈ ਚਾਰੇ ਹੀ ਆ?
ਚਾਰ ਹੀ ਥਣ ਆ ਵੀਰੇ।
ਚਾਰੇ ਹੀ ਥਣ ਆ। ਇਹ ਇੱਥੋਂ ਤੁਸੀਂ ਇਹਦੀ ਬਰੀਡ ਦੀ ਕੁਆਲਿਟੀ ਸੱਜਣੋਂ ਚੈੱਕ ਕਰਕੇ ਦੇਖ ਲਓ। ਬਾਕੀ ਤੁਹਾਨੂੰ ਦਿਖਾਉਣੇ ਆ। ਰਮਣੇ ਉਹ ਜਾਨ ਦੇ ਵਿੱਚ ਆ ਬੱਚੀ ਹੈ ਨਾ?
ਬਾਕੀ ਵੀਰੇ ਕੱਦ ਕਾਠ ਵੀ ਬਹੁਤ ਚੰਗਾ ਬੱਸੀ ਦਾ।
ਹਾਂ, ਜਿਵੇਂ ਆਪਾਂ ਕਹਿ ਦਈਏ ਬਾਹਲੀ ਐਨ ਫਿੱਕੀ ਨੀ ਗੀ, ਚੰਗੀ ਆ, ਸੰਭੀ ਹੋਈ ਆ ਹਨਾ?
ਹਾਂ, ਸੰਭੀ ਹੋਈ ਆ ਵੀਰੇ।
ਤੇ ਅੰਦਾਜ਼ਾ ਰਮਣੇ ਹਨਾ, ਮਾਲਕਾਂ ਨੇ ਚੱਲ ਐਰਕੀ ਵਾਰੀ ਜਿਹੜੇ ਸੱਜਣ ਨੇ ਲੈਣਾ ਆਪਦੇ ਸਮਝ ਨਾਲ ਖਰੀਦਣੀ ਹੁੰਦੀ ਹੈ ਹਨਾ?
ਹਾਂਜੀ ਹਾਂਜੀ।
ਕੀ ਦੱਸਿਆ ਵੀ ਪਿਛਲੇ ਸੂਏ ਦਾ ਬਾਈ ਇਹਦਾ?
ਉਹਦਾ ਵੀਰੇ 14 ਕਿਲੋ ਦੱਸਿਆਗਾ।
14 ਕਿਲੋ ਦੁੱਧ ਵੀ ਪਿਛਲੇ ਸੂਏ ਇਹਨੇ ਜਿਹੜਾ ਦਿੱਤਾ ਹਨਾ?
ਹਾਂਜੀ।
ਤੇ 14 ਹੀ ਮੰਨ ਕੇ ਸੱਜਣ ਕੋਈ ਐਰਕੀ ਲੈ ਲੇ ਹਨਾ, ਗਾਂ ਅਗਲੇ ਦੀ।
ਉਹ ਵੀਰੇ ਦੇਖੋ ਅਗਲੇ ਦੀ ਸਮਝ ਆ ਵੀ ਅਗਲੇ ਨੇ 15 ਚੋਣਾ 10 ਚੋਣਾਗਾ, ਆਪਾਂ ਨਹੀਂ ਕਹਿੰਦੇ।
ਆਪਾਂ ਨਹੀਂ ਕਹਿੰਦੇ ਹਨਾ। ਤੇ ਰਮਣੇ ਤੋਰੀ ਇਹਦਾ ਬਾਈ ਰੇਟ ਹਨਾ?
ਇਹਦਾ ਰੇਟ ਵੀਰੇ ਸਿਰਫ 50,000 ਰੁਪਇਆ।
ਲਓ ਵੀ ਮਿੱਤਰੋ, ਸਿਰਫ 50,000 ਦੀ ਤੁਹਾਨੂੰ ਆ ਮਿਲ ਜਾਣੀ ਆ। ਇਹਦੇ ਜਿਹੜਾ ਸੀਮਨ ਲੱਗਿਆ ਹੋਇਆ ਬਾਈ ਕਹਿੰਦਾ ਉਹਦਾ ਆਪਣੇ ਕੋਲ ਰਿਕਾਰਡ ਹੈਗਾ। ਬਾਕੀ ਜਿਵੇਂ ਰਮਣੇ ਬੱਚੀ ਹੈਗੀ ਆ ਉਸ ਹਿਸਾਬ ਨਾਲ ਹੈਗੀ ਇਹ ਵੀ ਚੰਗੇ ਰਿਕਾਰਡ ਵਾਲੀ ਕੋਈ ਹਨਾ।
ਬਾਕੀ ਵੀਰੇ ਕੱਦ ਕਾਠ ਬਹੁਤ ਚੰਗਾ ਬੱਸੀ ਦਾ।
ਹਾਂ, ਬਾਕੀ ਇੱਥੋਂ ਝੋਲੀ ਝਾਲੀ ਸੱਜਣੋ ਤੁਸੀਂ ਚੈੱਕ ਕਰਕੇ ਦੇਖ ਲਓ, ਬਹੁਤ ਸੋਹਣੀ ਝੋਲੀ ਆ, ਫੇਸ ਬਹੁਤ ਚੰਗਾ, ਕੁਆਲਿਟੀ ਦੇ ਵਿੱਚ ਬੱਚੀ ਆ। ਬਾਕੀ ਦੁੱਧ ਤੁਸੀਂ ਆਪਦੀ ਸਮਝ ਦੇ ਨਾਲ ਲੈਣੀ ਆ ਕਿਉਂਕਿ ਹਰੇਕ ਬੰਦੇ ਦੀ। ਲਓ ਵੀ ਚੈੱਕ ਕਰਕੇ ਦੇਖੋ ਤੁਸੀਂ, ਐਨ ਸਾਊ ਆ ਬਾਈ ਹਨਾ?
ਹਾਂ ਵੀਰੇ, ਪੂਰੀ ਸਾਊ
ਇਹ ਗੱਲਬਾਤ ਹੀ ਨਹੀਂ ਆ। ਤੁਸੀਂ ਥਣ ਚੈੱਕ ਕਰਕੇ ਦੇਖੋ ਆ ਪੂਛ ਪਾਸੇ ਆਹ ਦੇਖੋ ਬਾਈ, ਹਜੇ ਢਿੱਲਾਂ ਵੀ ਰਮਣੇ ਪਈਆਂ ਹਨਾ?
ਵੀਰੇ ਬਹੁਤ ਚੰਗੀ ਆ ਵੀਰੇ ਬੱਸੀ।
ਜਦੋਂ ਮੇਰੇ ਹਿਸਾਬ ਨਾਲ ਬਾਈ ਆ ਗਈ ਟਾਈਮ ਤੇ ਅੜ ਕੇ ਤੁਰੂ ਕਰਮ ਵਾਲੀ ਹਨਾ?
ਵੀਰੇ ਬੱਸੀ ਨੇ 65-70 ਹਜ਼ਾਰ ਦੀ ਬਣ ਜਾਣਾ।
ਬਣ ਜਾਣਾ ਬਾਈ ਹਨਾ?
ਹਾਂਜੀ।
ਇੱਥੋਂ ਤੁਸੀਂ ਚੈੱਕ ਕਰਕੇ ਦੇਖੋ ਮਿੱਤਰੋ, ਜੇ ਕੋਈ ਵਪਾਰੀ ਸੱਜਣ ਵੀ ਲੈ ਜਾਂਦਾ ਉਹਨੂੰ ਵੀ ਚਾਰ ਪੈਸੇ ਰਮਣੇ ਇਹ ਛੱਡਦੀ ਆ।
ਛੱਡਦੀ ਆ ਵੀਰੇ।
ਗੱਲ ਕਰੀਏ ਆਪਾਂ ਅਗਲੀ ਬਦਾਮੀ ਦੀ ਬਾਈ।
ਇਹਦਾ ਵੀਰੇ ਇੱਕ ਹਫਤਾ ਬਾਕੀ ਪਿਆਗਾ।
ਠੀਕ ਹੈ ਜੀ।
ਮਾਲਕਾਂ ਨੇ ਇਹਦਾ ਦੁੱਧ ਦੱਸਿਆ 13 ਕਿਲੋ ਚੋਇਆ ਵਾ।
ਠੀਕ ਹੈ ਬਾਈ।
ਪਹਿਲੇ ਸੂਏ।
ਠੀਕ ਹੈ ਬਾਈ।
ਬਾਕੀ ਫਿਰ ਉਹੀ ਗੱਲ ਆ ਗਈ, ਅਗਲੇ ਕਹਿਣਾ ਬਾਰ-ਬਾਰ ਗੱਲ ਰਿਪੀਟ ਕਰੀ ਜਾਂਦਾ, ਅਗਲੇ ਨੇ ਆਪਦੀ ਸਮਝ ਨਾਲ ਲੈਣੀ ਆ।
ਬਿਲਕੁਲ ਬਾਈ ਹਨਾ। ਰਮਣੇ ਨੂੰ ਮਾੜਾ ਜਿਹਾ ਬਾਹਰ ਕੱਢ ਕੇ ਨਾ ਕਰਮ ਵਾਲੀ ਨੂੰ ਬਾਈ, ਬਦਾਮ ਵਰਗੀ ਆ, ਤੁਸੀਂ ਚੈੱਕ ਕਰਕੇ ਦੇਖੋ। ਬਾਕੀ ਇੱਕ ਗੱਲ ਮੈਨੂੰ ਬਾਈ ਨੇ ਜਦੋਂ ਆਪਾਂ ਆਇਆ ਨਾ ਉਹ ਦੱਸੀ ਵੀ ਚਾਰੂ ਬਹੁਤ ਰਮਣੇ ਇਹ ਹਨਾ?
ਮੈਂ ਕਹਿੰਦਾ ਵੀਰੇ ਚਾਰੂ ਦਾ ਅੰਤ ਨਹੀਂ ਕੋਈ।
ਹਾਂ, ਬਾਈ ਕਹਿੰਦਾ ਕੋਈ ਅੰਤ ਨਹੀਂ। ਚਾਰੂ ਦੱਸਣ ਦਾ ਮਤਲਬ ਰਮਣੇ ਆਏ ਹੁੰਦਾ ਵੀ ਜਿਹੜਾ ਚਾਰੂ ਜਾਨਵਰ ਹੁੰਦਾ ਨਾ, ਦੁੱਧ ਦਿੰਦਾ ਬਾਈ ਉਹ।
ਉਹ ਦੁੱਧ ਦਿੰਦਾ। ਹਾਂ ਹਾਂ।
ਕਿਉਂਕਿ ਜਿੰਨੀ ਖੁਰਾਕ ਅੰਦਰ ਜਾਣੀ ਆ ਉਹਨੇ ਦੁੱਧ ਕੱਢਣਾ ਹਨਾ। ਬਾਕੀ ਝੋਲੀ ਝਾਲੀ ਕਰਮ ਵਾਲੀ ਦੀ ਇਹਦੀ ਵੀ ਚੰਗੀ ਆ।
ਬਾਕੀ ਹਾਜ਼ਰ ਆ ਵੀਰੇ।
ਹਾਂ, ਲਓ ਵੀ ਮਿੱਤਰੋ ਚੈੱਕ ਕਰਕੇ ਦੇਖ ਲਓ, ਬਰੀਡ ਦੇ ਵਿੱਚ ਸੋਹਣੀ ਆ। ਤੇ ਬਾਕੀ ਬਾਈ ਕਹਿੰਦਾ ਜਿਹੜਾ ਪਿਛਲੇ ਸੂਏ ਦਾ ਰਮਣੇ ਕੀ ਦੱਸਿਆ ਮਾਲਕਾਂ ਨੇ?
13 ਕਿਲੋ ਦੱਸਿਆ ਵੀਰੇ।
13 ਕਿਲੋ ਜਿਹੜਾ ਇਹਦਾ ਦੁੱਧ ਦੱਸਿਆ। ਬਾਕੀ ਇਸ ਸੂਏ ਤੁਸੀਂ ਆਪਦੀ ਸਮਝ ਦੇ ਨਾਲ ਖਰੀਦਣਾ ਤੇ ਰੇਟ ਇਹਦਾ ਬਿਲਕੁਲ ਜਾਇਜ਼ ਹੀ ਹੋਊਗਾ। ਰਮਣੇ ਦੇਣ ਲੈਣ ਵਾਲੀ ਬਸ ਕਰਦੀ ਬਾਈ।
ਇਹਦਾ ਵੀਰੇ 37,000 ਦੇ ਦਾਂਗੇ।
37,000 ਦੀ?
ਹਾਂ, 37,000।
ਲਓ ਵੀ ਮਿੱਤਰੋ, 37,000 ਦੀ ਜਿਹੜੀ ਦੇ ਦੇਣੀ ਆ। ਲੋਕ ਬਾਈ LCDਆਂ ਦੇ ਆਫਰ ਲਾਉਂਦੇ ਆ, ਟੀਵੀਆਂ ਤੇ ਆਫਰ ਲਾਉਂਦੇ ਆ, ਵਾਸ਼ਿੰਗ ਮਸ਼ੀਨਾਂ ਤੇ ਲਾਉਂਦੇ ਆ, ਤੇ ਰਮਣੇ ਨੇ ਅੱਜ ਬਾਈ ਜਰਸੀਆਂ ਤੇ ਲਾਤਾ।
ਦੀਵਾਲੀ ਕਰਕੇ।
ਦੀਵਾਲੀ ਕਰਕੇ ਤੁਹਾਨੂੰ ਬਹੁਤ ਟੌਪ ਦੀ ਬਰੀਡ ਮਿਲ ਜਾਣੀ ਆ। ਰਮਣੇ ਜੇ ਕਿਤੇ ਬੱਛੀ ਬੁੱਛੀ ਦੇਗੀ ਤਾਂ ਸਿਰਾ ਗੱਲਬਾਤ ਕਰ ਜੂ ਹਨਾ?
ਸਿਰਾ ਹੋ ਜੂ ਵੀਰੇ।
ਸਿਰਾ ਹੋ ਜੂਗਾ ਹਨਾ?
ਲੈ ਵੀਰੇ, ਬਾਕੀ ਢਿੱਲਾਂ ਦੇਖੋ।
ਹਾਂ, ਮੇਨ ਗੱਲ ਹੁੰਦੀ ਹੈ ਬਾਈ, ਜਿਵੇਂ ਢਿੱਲਾਂ ਹੋਣ ਥੋੜੀ ਜੀ, ਅਗਲੇ ਕੋਲੋਂ ਜਾ ਕੇ ਹੋਰ ਸੰਭਾਈ ਹੋ ਜਾਂਦੀ ਹੈ ਹਨਾ?
ਸਮਾਈ ਹੁੰਦੀ। ਬਾਕੀ ਵੀਰੇ ਦੇਖ ਲੈ ਸਾਊ ਸੀਲ ਕਿੰਨੀ ਆ। ਨਹੀਂ ਗੱਭਣ ਡੰਗਰ ਦਾ ਹੁੰਦਾ ਹੀ ਨਹੀਂ ਥੱਲੇ।
ਬਹੁਤਾ ਨਹੀਂ ਥੱਲੇ ਹਨਾ?
ਹਾਂ, ਦੇਖ ਲੈ ਲੈ।
ਇਹ ਗੱਲਾਂ ਹਾਂ, ਬਾਕੀ ਰਮਣੇ ਇਹ ਗੱਲਾਂ ਨਾ ਬਰੀਡ 'ਚ ਹੁੰਦੀਆਂ ਬਾਈ ਹਨਾ?
ਉਲਟ ਪਾਸੇ ਨਹੀਂ ਬੈਠਾ ਵੀਰੇ, ਲੈ। ਹਾਂ ਵੀਰੇ, ਬਰੀਡ ਆ ਬੱਸੀ ਦੀ।
ਬਰੀਡ ਦੇ ਵਿੱਚ ਬੱਚੀ ਤਾਂ ਕਰਕੇ ਹਨਾ?
ਤਾਂ ਕਰਕੇ।
ਪਰ ਰੇਟ ਇਹਦਾ ਬਾਈ ਨੇ ਬਹੁਤ ਬਾਈ ਜਾਇਜ਼ ਕੀਤਾ ਵਾ, ਅਗਲੇ ਸੂਏ ਦੇ ਵਿੱਚ ਹੋਰ ਬਹੁਤ ਘੈਂਟ ਚੰਗੀ ਤਿਆਰ ਹੋ ਜਾਂਦੀ
ਪੂਰਾ ਵਜਨ ਬਣ ਗਿਆ ਵੀਰੇ, ਬੱਸੀ ਬਹੁਤ ਪੈਸਿਆਂ ਦੀ ਆ।
ਪੈਸਿਆਂ ਦੀ ਆ ਹਨਾ? ਹੁਣ ਵੀ ਬਾਈ ਦਿਨ ਹੈਗੇ ਆ ਹਜੇ ਹਨਾ ਇਹਨੂੰ?
ਹੈਗਾ ਹਫਤਾ ਵੀਰੇ।
ਹਾਂ, ਅਗਲੀ ਬਾਈ ਕਰਮ ਵਾਲੀ।
ਵੀਰੇ ਇਹਦੇ ਵੀ 10 ਤੋਂ 15 ਦਿਨ ਬਾਕੀ ਪਏ ਆ।
ਠੀਕ ਆ ਬਾਈ।
ਦੂਜਾ ਸੂਆ ਗਾ ਵੀਰੇ।
ਦੂਜਾ ਸੂਆ ਸੂਈ ਆ।
ਬਾਕੀ ਵੀਰੇ ਸੰਭੀ ਸੁੰਭੀ ਬਹੁਤ ਆ ਇਹ।
ਕੁਆਲਿਟੀ ਦੇ ਵਿੱਚ ਵੀ ਚੰਗੀ ਆ ਬਾਈ।
ਹਾਂ, ਕੁਆਲਿਟੀ ਚੰਗੀ।
ਰਮਣ, ਇਹਦਾ ਕੋਈ ਰਿਕਾਰਡ ਆਪਣੇ ਕੋਲੇ?
ਦੇਖ ਵੀਰੇ, ਇਹਦਾ ਆਪਾਂ ਨੂੰ ਰਿਕਾਰਡ ਕੋਈ ਨਹੀਂ ਮਿਲਿਆ।
ਠੀਕ ਆ ਬਾਈ।
ਆਪਾਂ ਐਵੇਂ ਕਹੀਏ, ਜਿਹਦਾ ਆਪਾਂ ਨੂੰ ਟੀਕਾ ਰਿਕਾਰਡ ਮਿਲਿਆ ਆਪਾਂ ਦੱਸਤਾ।
ਉਹਦਾ ਆਪਾਂ ਦੱਸਤਾ ਹਨਾ?
ਹਾਂ, ਦੱਸ।
ਬਰੀਡ ਦੇ ਵਿੱਚ ਤੁਸੀਂ ਇੱਥੋਂ ਫੇਸ ਤੋਂ ਲੈ ਕੇ ਐਂਡ ਤੱਕ ਚੈੱਕ ਕਰਕੇ। ਚਾਰੇ ਥਣਾਂ ਬਾਈ?
ਵੀਰੇ ਚਾਰ ਹੀ ਥਣਾਂ।
ਲਿਆ ਰਮਣੇ ਨੂੰ ਖੋਲ ਕਰਾਂ। ਲਓ ਵੀ ਮਿੱਤਰੋ, ਇਹਦਾ ਰੇਟ ਵੀ ਬਹੁਤ ਜਾਇਜ਼ ਤੁਹਾਨੂੰ ਮਿਲਣਾ, ਚੈੱਕ ਕਰਕੇ ਦੇਖੋ ਤੁਸੀਂ। ਸਮੀ ਆ ਯਾਰ, ਮੇਨ ਗੱਲ ਆ ਹਨਾ?
ਹਾਂ ਵੀਰੇ, ਪਲੀ ਬਹੁਤ ਆ ਬੱਸੀ।
ਭਲੀ ਬਹੁਤ ਆ ਹਨਾ? ਪਿਛਲੇ ਸੂਏ ਬਾਈ ਕੀ ਦੱਸਿਆ ਮਾਲਕਾਂ ਨੇ ਰਮਣੇ?
ਵੀਰੇ ਇਹਦਾ ਵੀ 13 14 ਕਿਲੋ ਦੱਸਿਆਗਾ।
13 14 ਕਿਲੋ ਬਾਈ ਕਹਿੰਦਾ ਦੱਸਿਆ। ਅਡਰ ਬਹੁਤ ਚੰਗਾ ਤੇ ਫਿਕਸ ਆ ਬਾਈ ਹਨਾ?
ਫਿਕਸ ਆ ਵੀਰੇ।
ਬਿਲਕੁਲ ਫਿਕਸ ਆ, ਕੋਈ ਇਹ ਨਹੀਂਗਾ ਟੁੱਟਵਾਂ ਜਿਹਾ, ਪੂਰਾ ਐਨ ਚੰਗਾ।
ਬਾਕੀ ਤੋਰਾ ਤਾਰਾ ਐ ਘੋੜੀ ਵਰਗਾ।
ਘੋੜੀ ਵਰਗਾ ਤੁਰਦੀ ਆ ਹਨਾ?
ਹਾਂ, ਆਪਦੀ ਮੜਕ ਨਾਲ ਹੀ ਤੁਰਦੀ ਆ।
ਮੜਕ ਨਾਲ ਤੁਰਦੀ ਆ। ਰਮਣੇ, ਜਿਹੜੇ ਹਿਸਾਬ ਨਾਲ ਸੰਭੀ ਹੋਈ ਆ ਹਨਾ?
ਹਾਂਜੀ।
ਇਸ ਹਿਸਾਬ ਨਾਲ ਬਾਹਲੇ ਪੈਸੇ ਮੰਗੇ ਯਾਰ ਇਹਦਾ।
ਨਾ ਵੀਰੇ।
ਕਿੰਨੇ ਦੀ?
ਫੇਰ ਗੱਲ ਆ ਗਈ ਬੱਸੀਆਂ ਵਾਲੇ ਭਾ, 50,000 ਦੇ ਦਾਂਗੇ ਵੀਰੇ।
ਲਓ ਵੀ ਮਿੱਤਰੋ, 50,000 ਦੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਕਿਸੇ ਨੇ ਕਾਹਦੇ ਤੇ ਆਫਰ ਲਾ, ਕਿਸੇ ਨੇ ਕਾਹਦੇ ਤੇ। ਖੰਗੂੜਾ ਡੇਅਰੀ ਫਾਰਮ ਵਾਲੇ ਨੇ ਅੱਜ ਜਰਸੀਆਂ ਤੇ ਆਫਰ ਲਾਏ ਹੋਏ ਆ। ਅਡਰ ਤੁਸੀਂ ਚੈੱਕ ਕਰਕੇ ਚਲੋ, ਬਹੁਤ ਸੋਹਣੀ ਬਣਾਵਟ ਵਾਲਾ ਜਿਹੜਾ ਅਡਰ ਕਰਮ ਵਾਲੀ ਦੇ ਲੱਗਿਆ ਹੋਇਆ। ਹਜੇ ਦਿਨ ਪਏ ਆ, ਜੇ ਤੁਸੀਂ 2-4 ਦਿਨ 5 ਦਿਨ ਇਹਨੂੰ ਸਾਂਭ ਲੈਂਦੇ ਆ ਤੇ ਇਹਨੇ ਹੋਰ ਵੀ ਚੰਗੀ ਕਰਮ ਵਾਲੀ ਨੇ।
ਬਾਕੀ ਵੀਰੇ ਮੇਨ ਚੀਜ਼ ਲੈ, ਆਦੀ ਮੜਕ ਨਾਲ ਹੀ ਖੜੀ ਆ, ਮੜਕ ਨਾਲ ਹੀ ਤੁਰਦੀ ਆ।
ਹਾਂ, ਮੈਂ ਇਹ ਵੀਰੇ ਯਾਰ ਪਤਾ ਕੀ ਗੱਲ, ਆਪਾਂ ਕਹਿ ਦਿੰਨੇ ਆ ਬਰੀਡ ਦੇ ਵਿੱਚ ਸੁਧਾਰ ਹੁੰਦਾ, ਇਹਨਾਂ ਚੀਜ਼ਾਂ ਦਾ ਹੀ ਹੁੰਦਾ ਹਨਾ?
ਹਾਂ, ਇਹਨਾਂ 'ਚ ਹੀ ਹੁੰਦਾ।
ਵੀ ਹੌਲੀ ਹੌਲੀ ਸੁਧਾਰ ਹੋਈ ਜਾਂਦਾ ਉਹਦੇ ਨਾਲ ਵੀ ਉਹਦੇ ਚੰਗੇ ਗੁਣ ਬਾਈ ਆਈ ਜਾਂਦੇ ਆ ਹਨਾ?
ਆਈ ਜਾਂਦੇ ਜੀ।
ਬਾਕੀ ਊਂ ਵੀ ਬਾਈ ਤੁਸੀਂ ਚੈੱਕ ਕਰਕੇ ਦੇਖ ਲਓ, ਸਾਊ ਆ ਲੈ, ਕੋਈ ਚੱਕਰ ਨਹੀਂ ਆ, ਐਨ ਪੂਰੀ ਕੁਆਲਿਟੀ ਦੇ ਵਿੱਚ ਆ, ਆਰਾਮ ਨਾਲ ਖੜੀ ਆ ਹਨਾ। ਗੱਲਬਾਤ ਕਰੀਏ ਰਮਣੇ ਆਪਾਂ ਅਗਲੇ ਨਗੀਨੇ ਪੀਸ ਦੀ। ਇਹ ਨਗੀਨਾ ਪੀਸ ਇੱਕ ਜਾਂ ਦੋ ਬਾਈ ਦੇ ਫਾਰਮ ਤੇ ਤੁਹਾਨੂੰ ਦੇਖਣ ਨੂੰ ਮਿਲਣਗੇ, ਕੋਈ ਜ਼ਿਆਦੇ ਨਹੀਂਗਾ ਹਨਾ? ਤੇ ਰਮਣੇ, ਇਹਦੀ ਕੀ ਡਿਟੇਲ ਆ?
ਇਹ ਵੀਰੇ ਸਾਲ ਦੀ ਹੋ ਜਾਂਦੀ, ਇੱਕ ਅੱਧਾ ਮਹੀਨਾ ਉੱਤੇ ਹੋ ਜਾਂਦੀ ਆ, 12-13 ਮਹੀਨੇ ਦੀ ਹੈਗੀ ਆ ਵੀਰੇ।
12-13 ਮਹੀਨੇ ਦੀ।
ਅੱਜ ਵੀਰੇ ਇਹਦੀ ਹੀਟ ਦੇ ਵਿੱਚ ਆਈ ਹੋਈ ਆ।
ਠੀਕ ਆ ਬਾਈ।
ਜੇ ਕੋਈ ਸੱਜਣ ਲੈ ਗਿਆ, ਆਪਦੀ ਮਨਪਸੰਦ ਦਾ ਟੀਕਾ ਲਵਾ ਸਕਦਾ।
ਠੀਕ ਆ ਬਾਈ।
ਆਪਾਂ ਨਹੀਂ ਪਰ ਵੀਰੇ ਲਵਾਉਣਾ।
ਠੀਕ ਆ ਬਾਈ।
ਅਗਲਾ ਫਿਰ ਯਕੀਨ ਤਾਂ ਮੰਨਦਾ ਨਹੀਂ ਕੋਈ।
ਮੰਨਦਾ ਨਹੀਂ, ਸਹੀ ਗੱਲ।
ਆਪਾਂ ਨਹੀਂ ਲਵਾ ਕੇ ਦੇਣਾ।
ਠੀਕ ਆ ਬਾਈ।
ਇਹ ਆਪਣੀ ਪਹਿਲਾਂ ਗੱਲ ਅਗਲਾ ਨੋਟ ਕਰ ਲਵੇ, ਆਪਾਂ ਨਹੀਂ ਲਵਾ ਕੇ ਦੇਣਾ, ਅਗਲੇ ਨੇ ਮਰਜ਼ੀ ਲਵਾ ਲਵੇ।
ਇਹ ਰਮਣੇ ਹੈ ਕਿਹੜੀ ਸੀਮਨ ਦੀ ਆ ਬਾਈ?
ਇਹ ਵੀਰੇ ਡੈਨਮਾਰਕ ਦੇ 40 1 16 ਦੀ ਆ।
40 1 16 ਦੀ।
ਹਾਂ, ਜਿਹਨੇ ਆਪਦੀ ਚੈੱਕ ਕਰਾਉਣੀ ਆ ਵੀ ਹਾਂ ਇਹ ਨਹੀਂ ਹੈਗੀ ਡੈਨਮਾਰਕ ਦੀ, ਆਪਦੀ ਘਰੇ ਆਪਣੇ ਚੈੱਕ ਡੀਐਨਏ ਕਰਾ ਸਕਦਾ।
ਤਸੱਲੀ ਆਪਣੇ ਘਰੇ ਕਰ ਡੀਐਨਏ ਕਰਾ ਸਕਦਾ। ਰਮਣੇ ਖੋਲ ਕਰਾ ਬਾਈ ਇਹਨੂੰ, ਤੁਹਾਨੂੰ ਚੈੱਕ ਕਰਾ ਕੇ ਦਿਖਾਉਣੇ ਆ।
ਇੰਨੀ ਜੋੜ ਆ ਵੀਰੇ ਦੀ।
ਬਹੁਤ ਜਾਨ ਚ ਆ ਯਾਰ, ਮੈਂ ਅੱਗੇ ਬਾਈ ਨੂੰ ਕਹੀ ਨਾ ਵੀ ਦੋਨੇ ਬੱਚੀਆਂ ਹੀ ਬਹੁਤ ਜ਼ਿਆਦਾ ਸੋਹਣੀਆਂ। ਥਣ ਵੀ ਰਮਣੇ ਦੇ ਚਾਰ ਹੀ ਆ ਹਨਾ?
ਚਾਰ ਹੀ ਆ ਵੀਰੇ।
ਲਓ ਵੀ ਮਿੱਤਰੋ, ਇਹਦੇ ਖੁੱਲੀ ਖੱਲੀ ਛੱਡੀ ਹੋਵੇ ਨਾ ਪਰਾਲੀ ਜੀ ਪਾ ਕੇ ਰਮਣੇ ਤਾਂ ਦੱਸੂਗੀ ਇਹ।
ਫਿਰ ਮੰਗੂ ਵੀ ਅਗਲਾ 50 55।
ਹਾਂ, ਵਾਰਾ ਪਾਣੀ ਉਹਨੇ ਦੀ ਬਾਈ ਕਹਿੰਦਾ ਦੇਣੀ। ਥਣ ਚੈੱਕ ਕਰੋ ਰਮਣੇ, ਰੋਕੀ ਇੱਥੇ ਮਾੜਾ ਇਹਨੂੰ। ਇਹ ਝੋਲੀ ਚੈੱਕ ਕਰੋ ਤੁਸੀਂ ਕਰਮ ਵਾਲੀ।
ਇਹਨੇ ਵੀਰੇ ਖੜਨਾ ਨਹੀਂਗਾ।
ਬਾਕੀ ਜਾਨ ਚ ਬਹੁਤ ਆ ਯਾਰ, ਪੂਰੀ ਐਨ ਉਹ ਆ ਬਈ, ਬਰੀਡ ਦੇ ਵਿੱਚ ਵੀ ਸੋਹਣੀ ਆ, ਸਭੀ ਵੀ ਚੰਗੀ ਆ, ਜਾਂਦੀ ਦੀ AI ਹੋ ਜਾਣੀ ਹੈ ਹਨਾ।
ਪੂਰੀ ਫੁੱਲ ਹਾਂ ਵੀਰੇ।
ਤੇ ਰਮਣੇ, ਦੇਣ ਲੈਣ ਵਾਲਾ ਇਹਦਾ?
ਇਹ ਵੀਰੇ 31,000 ਦੇ ਦਾਂਗੇ।
ਲਓ ਵੀ ਮਿੱਤਰੋ, 31,000 ਦੀ ਤੁਹਾਨੂੰ ਇਹ ਮਿਲ ਜਾਣੀ ਆ। ਬਾਕੀ ਜਾਨ ਦੇ ਵਿੱਚ ਵੱਛੀ ਆ, ਤੁਹਾਨੂੰ ਉੱਥੇ ਲਿਜਾ ਕੇ ਖੜਾ ਕੇ ਇਹਦੀ ਝੋਲੀ ਝਾਲੀ ਚੈੱਕ ਕਰਾਉਣੇ ਆ। ਟੌਪ ਦੀ ਆ। ਰਮਣ, ਇੱਧਰ ਹੀ ਬੰਨ੍ਹ ਲਈ ਇਹਦੇ ਨਾਲ ਹੀ, ਇਹਨੂੰ ਵੱਛੀ ਦੇ ਨਾਲ ਹੀ।
ਠੀਕ ਆ ਵੀਰੇ।
ਇਹ ਦੇਖੋ ਕਿਉਂ ਮਾਰਦੀ ਆ ਨਾ ਛਾਲਾਂ। ਤੁਹਾਨੂੰ ਹੁਣ ਇਹਦੀ ਝੋਲੀ ਦਿਖਾਉਣੇ ਆ। ਆਹ ਦੇਖੋ, ਆਹ ਗੱਲਾਂ ਹੁੰਦੀਆਂ ਬਰੀਡਾਂ ਦੀਆਂ। ਬਹੁਤ ਜ਼ਿਆਦਾ ਚੰਗਾ ਜਿਹੜਾ ਥਣ ਕਰਮ ਵਾਲੀ ਦਾ ਸ਼ੋਅ ਵੀ ਕਰ ਰਹੀ ਆ। ਆਹ ਦੇਖੋ, ਲੱਗਦਾ ਨਾ ਪਤਾ ਹੀਟ ਦੇ ਵਿੱਚ ਆ। ਬਾਈ ਕਹਿੰਦਾ ਜਾ ਕੇ ਚਾਹੇ AI ਕਰਾ ਲਿਓ ਤੇ ਨਾਲ ਦੀ ਨਾਲ ਹੀ ਇਹਨੇ ਚੰਗੀ, ਜਿਵੇਂ ਆਪਾਂ ਕਹਿ ਦਈਏ।
ਵੀਰੇ, ਬੰਦਾ ਚਾਰ ਚੁਫੇਰੇ ਤਸੱਲੀ ਕਰਕੇ ਆਵੇ ਵੀ ਇਹੋ ਜਿਹੀ ਵੱਛੀ ਲੋਕ ਕੀ ਰੇਟ ਮੰਗਦੇ ਆ।
ਕੀ ਰੇਟ ਮੰਗਦੇ ਆ ਹਨਾ। ਬਿਲਕੁਲ ਜਾਇਜ਼ ਬਾਈ ਨੇ ਰੇਟ ਕੀਤਾ। ਬਾਕੀ ਆਏਂ ਆ ਰਮਣੇ, ਕੋਈ ਇਹ ਨਹੀਂਗਾ ਵੀ ਹੀਟ ਕਦੋਂ ਕੱਢੂਗੀ ਜਾਂ ਅੰਦਰੋਂ ਕਿਵੇਂ ਹੋਊ ਜਾਂ ਕੀ ਹੋਊ ਹਨਾ।
ਜਮਾ।
ਜਾਂਦੇ ਹੀ ਚਾਹੇ ਬੰਦਾ AI ਕਰਾ ਦੇ ਬਾਈ ਹਨਾ।
ਹਾਂ, ਜਾਂਦਾ ਹੀ AI ਕਰਾ ਲਵੇ।
ਹਾਂ ਰਮਣੇ, ਇੱਕ ਵਾਰ ਨਾ ਲੋਕੇਸ਼ਨ ਤੇ ਮੋਬਾਈਲ ਨੰਬਰ ਦੁਬਾਰਾ ਬੋਲ ਦੀਂ ਬਾਈ ਹਨਾ, ਕਿਉਂਕਿ ਕਈ ਸੱਜਣ ਪੇਜ ਦੇ ਨਾਲ ਬਾਈ ਨਵੇਂ ਜੁੜਦੇ ਹਨਾ।
ਵੀਰੇ, ਆਪਣਾ ਪਿੰਡ ਰਾਏਕੋਟ ਤੋਂ 2 ਕਿਲੋਮੀਟਰ ਤੇ ਆ, ਪੱਖੋਵਾਲ ਰੋਡ ਤੇ ਪੈਂਦਾ ਗਾ। ਤੇ ਮੋਬਾਈਲ ਨੰਬਰ 79732 33431, ਦੂਜਾ ਨੰਬਰ 95924 95922।
ਠੀਕ ਹੈ ਬਾਈ। ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਕਿਸੇ ਵੀ ਸੱਜਣ ਨੇ ਗੱਲਬਾਤ ਕਰਨੀ ਹੈ ਬਾਈ ਨੂੰ ਫੋਨ ਲਾ ਲਿਓ। ਬਾਕੀ ਬਾਈ ਨੇ ਇਹ ਗੱਲ ਮੇਨ ਕਹਿਤੀ ਵੀ ਕਿਸੇ ਵੀ ਜਾਨਵਰ ਦੀ ਜਿਹੜੀ ਤਸੱਲੀ ਕਰਨੀ ਹੈ DNA ਤੱਕ, ਜਿਹੜੇ ਰਿਕਾਰਡ ਵਾਲੇ ਹੋਣਗੇ ਉਹ ਆਪਣੇ ਫਾਰਮ ਤੋਂ ਤੁਸੀਂ ਕਰਕੇ ਲੈ ਕੇ ਜਾਣੇ ਆ। ਵੀਡੀਓ ਨੂੰ ਕਰ ਦਿਓ ਸ਼ੇਅਰ। ਬਾਕੀ ਕੋਈ ਵੀ ਜਾਨਵਰ ਖਰੀਦਣਾ ਉਹਦੀ ਤਸੱਲੀ ਪਰਖ ਤੁਸੀਂ ਆਪਦੇ ਪੱਧਰ ਤੇ ਕਰਕੇ ਖਰੀਦਣਾ, ਕਿਉਂਕਿ ਆਪਣਾ ਕੰਮ ਆ ਤੁਹਾਡੇ ਤੱਕ ਨਿੱਤ ਨਵੇਂ ਨਵੇਂ ਫਾਰਮਾਂ ਦੀਆਂ ਟੌਪ ਦੀਆਂ ਜਿਹੜੀਆਂ ਗਾਈਆਂ ਦੀਆਂ ਵੀਡੀਓ ਲੈ ਕੇ ਆਉਣਾ। ਤੁਹਾਡਾ ਕੰਮ ਆ ਪੈਸਾ ਲਾਉਣਾ ਤੇ ਜਾਨਵਰ ਦੀ ਤਸੱਲੀ ਕਰਨਾ।